ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ ਕਮੇਟੀ ਪੰਜਾਬ ਦੇ ਪ੍ਰਧਾਨ ਮਨਜੀਤ ਸਿੰਘ ਭੋਮਾ ਦੀ ਅਗਵਾਈ ਹੇਠ ਗੁਰੂ ਰਾਮਦਾਸ ਪਬਲਿਕ ਸਕੂਲ ਅੱਡਾ ਵਣੀਏਕੇ ਵਿਖੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਲਈ ਗਈ। ਇਸ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵਿਸ਼ੇਸ਼ ਤੌਰ ਤੇ ਪੁੱਜੇ। ਬੱਚਿਆਂ ਦੀ ਕਰਵਾਈ ਗਈ ਇਸ ਧਾਰਮਿਕ ਪ੍ਰੀਖਿਆ ਵਿੱਚ ਗੁਰੂ ਰਾਮਦਾਸ ਪਬਲਿਕ ਸਕੂਲ ਅੱਡਾ ਵਣੀਏਕੇ, ਬਾਬਾ ਜਾਗੋ ਸ਼ਹੀਦ ਆਦਰਸ਼ ਸਕੂਲ ਕੋਹਾਲੀ ਅਤੇ ਸ਼ਹੀਦ ਭਗਤ ਸਿੰਘ ਮੈਮੋਰੀਅਲ ਸਕੂਲ ਲੋਪੋਕੇ ਦੇ ਬੱਚਿਆਂ ਵੱਲੋਂ ਹਿੱਸਾ ਲਿਆ ਗਿਆ। ਇਸ ਮੁਕਾਬਲੇ ਦੌਰਾਨ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ, ਸੁਖਵੰਤ ਸਿੰਘ ਚੇਅਰਮੈਨ ਗੁਰੂ ਰਾਮਦਾਸ ਪਬਲਿਕ ਸਕੂਲ ਵਣੀਏਕੇ, ਭੁਪਿੰਦਰ ਸਿੰਘ ਭੁੱਲਰ, ਅਨੂਪ ਸਿੰਘ ਘੁੰਮਣ, ਗੁਰਮੀਤ ਸਿੰਘ ਭਾਟੀਆ, ਹਰਵਿੰਦਰ ਸਿੰਘ ਸੰਧੂ, ਗੁਰਮੇਜ ਸਿੰਘ ਸ਼ਹੂਰਾ, ਸਰਪੰਚ ਮਿਲਖਾ ਸਿੰਘ ਵਣੀਏਕੇ, ਸਰਪੰਚ ਗੁਲਜ਼ਾਰ ਸਿੰਘ ਓਢਰ, ਸਰਪੰਚ ਦਲੇਰ ਸਿੰਘ ਚੇਲੇਕੇ, ਪ੍ਰਚਾਰਕ ਰਣਜੀਤ ਸਿੰਘ ਚਵਿੰਡਾ, ਅੰਗਰੇਜ਼ ਸਿੰਘ ਕੌਲਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਜਨਮ ਖੰਡੇ ਦੀ ਧਾਰ, ਸਾਨੂੰ ਜਾਣੇ ਕੁੱਲ ਲਗਾਈ। ਅਸੀਂ ਸੀਸ ਤਲੀ ਧਰ ਚੱਲੀਏ, ਸਾਨੂੰ ਬਖਸ਼ੀ ਗੁਰ ਵਡਿਆਈ।
ਅਸੀਂ ਸਦਾ ਰਹਿਣਾ ਦੇ ਜੇਤੂ, ਨਹੀਂ ਸਿੱਖਿਆ ਜੰਗ ਚੋਂ ਭੱਜਣਾ, ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦੇ। ਦਰਸ ਦਿੱਤੇ ਨੇ ਠਾਕੁਰ ਨੇ ਆਣ ਕੇ, ਦੇਵਤੇ ਵੀ ਕਰਨ ਦੀਦਾਰ ਆਏ ਨੇ, ਉਹਦੀ ਮਹਿਮਾ ਜਾਣ ਕੇ। ਦੇਵਤੇ ਵੀ ਕਰਨ ਦੀਦਾਰ ਆਏ ਨੇ, ਉਹਦੀ ਮਹਿਮਾ ਜਾਣ ਕੇ।
ਕਰਦੀ ਐ ਸਾਰੀ ਕਾਇਨਾਤ ਸਿਜਦੇ ਸ਼ਾਇਰ ਫਕੀਰ ਨੂੰ। ਬੰਦਨਾ ਹੈ ਮੇਰੀ ਦੋਨੋਂ ਹੱਥ ਜੋੜ ਕੇ ਨਾਨਕੀ ਦੇ ਵੀਰ ਨੂੰ। ਬੰਦਨਾ ਹੈ ਮੇਰੀ ਦੋਨੋਂ ਹੱਥ ਜੋੜ ਕੇ ਨਾਨਕੀ ਦੇ ਵੀਰ।
ਕੜੇ ਕੁੱਟਾਂ ਵਿੱਚ ਭਾਰੀ ਭਾਰੀ ਨੇ, ਨੇਤਰ ਲਾਲ ਮਸ਼ੇਰਿਆਂ ਨੂੰ ਵੱਟ ਜਾਂਦੇ ਚਾਰੀ ਨੇ। ਸਰੂਪ ਵਾੜੀਆ ਕਾਬਲ ਡੋਲੇ ਜਾਂਦੇ ਭੜਕੀ ਨੇ, ਉਹ ਡੋਲੇ ਜਾਂਦੇ ਭੜਕੀ ਨੇ। ਘੋੜੇ ਬਾਜ ਦਮਾਲੇ ਫੌਜਾਂ ਚੱਕਰਵਰਤੀ ਨੇ, ਘੋੜੇ ਬਾਜ ਦਮਾਲੇ ਫੌਜਾਂ ਚੱਕਰਵਰਤੀ ਨੇ।
ਉੱਥੇ ਇਹ ਗੁਰਮਤਿ ਦੇ ਕੈਂਪ ਲਾਏ ਗਏ, ਗੁਰਮਤਿ ਦੇ ਮੁਕਾਬਲੇ ਕਰਾਏ ਗਏ ਹੈ, ਜਨਰਲ ਨੌਲੇਜ ਦੇ ਮੁਕਾਬਲੇ ਕਰਾਏ ਗਏ ਹੈ। ਸ਼ੁੱਧ ਬਾਣੀ ਪੜ੍ਹਨ ਵਾਸਤੇ ਬੱਚਿਆਂ ਨੂੰ ਜਿਸ ਤਰੀਕੇ ਦੇ ਨਾਲ ਸਿੱਖਿਆ ਦਿੱਤੀ ਗਈ ਹੈ, ਇੱਕ ਬਹੁਤ ਵੱਡਾ ਉਪਰਾਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ 2 ਸਾਲਾਂ ਤੋਂ ਪੰਜਾਬ ਵਿੱਚ ਖਾਸ ਤੌਰ ਤੇ ਕਰ ਰਹੀ ਹੈ ਕਿ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਨਾ, ਧਰਮ ਦੇ ਨਾਲ ਨਾਲ ਜਿਹੜੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ, ਪਤਿਤ ਬੁਰੇ ਤੋਂ ਦੂਰ, ਔਰ ਖਾਸ ਤੌਰ ਤੇ ਜਿਹੜਾ ਈਸਾਈ ਧਰਮ ਵੱਲ ਸਾਡੇ ਪਰਿਵਾਰ ਜਾ ਰਹੇ ਸੀ, ਉਹਨਾਂ ਨੂੰ ਵਾਪਸ ਲਿਆਉਣ ਦੇ ਇਹ ਪ੍ਰੋਗਰਾਮ ਕੀਤੇ ਜਾ ਰਹੇ। ਸਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਮਨਜੀਤ ਸਿੰਘ ਜੀ ਭੋਮਾ ਜੀ, ਉਹਨਾਂ ਦੀ ਸਹਿਯੋਗੀ ਸਾਥੀ ਜਿਹੜੀ ਪੂਰੀ ਟੀਮ ਹੈ, ਲਗਾਤਾਰ ਇਹਦੇ ਉੱਤੇ ਕੰਮ ਕਰ ਰਹੀ ਹੈ। ਔਰ ਅੱਜ ਇੱਥੇ ਜਦ ਬੱਚਿਆਂ ਨੂੰ ਪ੍ਰੇਰਿਤ ਕਰਕੇ ਇਹਨਾਂ ਦੇ ਮੁਕਾਬਲੇ ਕਰਾਏ ਗਏ ਨੇ। ਦਿਲ ਨੂੰ ਵਾਕਈ ਖੁਸ਼ੀ ਹੋਈ ਹੈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਜਿਹੜੇ ਬੱਚੇ ਇਸ ਉਮਰ ਦੇ ਵਿੱਚ ਜਿਸ ਵਕਤ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਆ, ਉਹਨਾਂ ਨੂੰ ਸਾਰੀ ਜ਼ਿੰਦਗੀ ਇਹ ਯਾਦ ਰਹਿੰਦਾ ਕਿ ਅਸੀਂ ਇਹ ਪ੍ਰਤੀਯੋਗਿਤਾ ਵਿੱਚ ਹਿੱਸਾ ਲਿਆ ਔਰ ਸਾਨੂੰ ਇੱਥੇ ਇਨਾਮ ਮਿਲੇ ਸੀ। ਸੋ ਇਹਨਾਂ ਨੂੰ ਅੱਜ ਜਿੱਥੇ ਅਸੀਂ ਪ੍ਰੇਰਿਤ ਕਰਨ ਵਾਸਤੇ ਇੱਥੇ ਪਹੁੰਚੇ ਹਾਂ ਔਰ ਸਾਰੀ ਸੰਗਤ ਨੂੰ ਅਸੀਂ ਇੱਥੇ ਵਧਾਈ ਦਿੰਦੇ ਹੋਏ ਇੱਕੋ ਬੇਨਤੀ ਕੀਤੀ ਹੈ ਕਿ ਆਓ ਸਾਰੇ ਮਿਲ ਕੇ ਹੱਲਾ ਮਾਰੀਏ ਔਰ ਇਸ ਸਿੱਖੀ ਦੇ ਬੂਟੇ ਨੂੰ ਹੋਰ ਅੱਗੇ ਤੱਕ ਪ੍ਰਫੁੱਲਿਤ ਕਰ ਸਕੀਏ।